ਵਜੀਦਾ ਇਹ ਸੋਚਦਾ ਵੀ ਪੋਹ ਦਾ ਮਹੀਨਾ ਹੈ, ਨਦੀ ਦਾ ਕਿਨਾਰਾ ਹੈ, ਹੱਡਾਂ ਨੂੰ ਚੀਰਦੀ ਠੰਡ, ਸਵੇਰੇ ਸਾਰਾ ਕੁਝ ਆਪਣੇ ਆਪ ਇਹਨਾਂ ਨੇ ਪ੍ਰਵਾਨ ਕਰ ਲੈਣਾ, ਖਾਣਾ ਨਾ ਦਿਓ, ਕੱਪੜਾ ਨਾ ਦਿਓ। ਹੁਣ ਜਿਹੜੇ ਤਿੰਨ ਦਿਨ ਲੱਗ ਰਹੇ ਆ, ਉਹ ਸੋਚ ਨੂੰ ਖਤਮ ਕਰਨ ਲਈ ਲੱਗ ਰਹੇ ਆ।
ਹੂੰ
ਜਿੰਨਾ ਵਰਗਲਾ ਕੇ ਬੜੇ, ਤੁਸੀਂ ਪੁੱਛਿਆ ਵੀ ਕੀ ਕੀ ਹੋਇਆ, ਗਿਆਰਾਂ ਪੋਹ ਨੂੰ ਪਹਿਲੀ ਪੇਸ਼ੀ ਬੜੀ ਸੌਫਟਲੀ, ਬੜੇ ਪ੍ਰੇਮ ਨਾਲ, ਅਸੀਂ ਤੁਹਾਡੇ ਆਪਣੇ ਆ, ਤੁਹਾਡਾ ਹੋਰ ਕੋਈ ਨਹੀਂ ਰਹਿ ਗਿਆ, ਸਿੱਖੀ ਮੁੱਕ ਚੁੱਕੀ ਹੈ, ਤੇ ਅਸੀਂ ਤੁਹਾਨੂੰ ਸਭ ਕੁਝ ਦੇਣਾ ਚਾਹੁੰਦੇ ਹਾਂ, ਸਾਡੇ ਤੋਂ ਵੱਡਾ ਹਮਦਰਦ ਕੋਈ ਨਹੀਂ ਹੈ।
ਹੂੰ ਜਦੋਂ ਕਚਹਿਰੀ 'ਚ ਪਹਿਲੇ ਦਿਨ ਪੇਸ਼ ਕਰਦੇ ਆ ਤਾਂ ਕੀ ਚਾਹੁੰਦੇ ਸੀ ਉਹਨਾਂ ਨੇ? ਕੀ ਸਿੱਧਾ ਇਸਲਾਮ ਕਬੂਲਣ ਦੇ ਲਈ ਪ੍ਰੈਸ਼ਰਾਈਜ਼ ਕੀਤਾ?
ਛੇ ਪੋਹ ਨੂੰ ਅਨੰਦਪੁਰ ਸਾਹਿਬ ਤੋਂ ਰੁਖਸਤ ਹੁੰਦੇ ਆ, ਸੱਤ ਪੋਹ ਨੂੰ ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ 'ਚ ਨੇ ਤੇ ਸਾਹਿਬਜ਼ਾਦੇ ਤੇ ਮਾਤਾ ਜੀ ਕੁੰਮੇ ਮਾਸ਼ਕੀ ਦੀ ਛਾਵਨੀ 'ਚ ਨੇ। ਅੱਠ ਪੋਹ ਨੂੰ ਗੰਗੂ ਲੈ ਆਂਦਾ ਸਹੇੜੀ ਨੇ, ਨੌ ਪੋਹ ਨੂੰ ਕੋਤਵਾਲੀ ਸਾਹਿਬ ਨੇ ਤੇ ਦਸ ਪੋਹ ਦੀ ਪਹਿਲੀ ਰਾਤ ਠੰਡੇ ਬੁਰਜ ਵਿੱਚ। ਵਜੀਦਾ ਇਹ ਸੋਚਦਾ ਵੀ ਪੋਹ ਦਾ ਮਹੀਨਾ ਹੈ, ਨਦੀ ਦਾ ਕਿਨਾਰਾ ਹੈ, ਹੱਡਾਂ ਨੂੰ ਚੀਰਦੀ ਠੰਡ, ਸਵੇਰੇ ਸਾਰਾ ਕੁਝ ਆਪਣੇ ਆਪ ਇਹਨਾਂ ਨੇ ਪ੍ਰਵਾਨ ਕਰ ਲੈਣਾ, ਖਾਣਾ ਨਾ ਦਿਓ, ਕੱਪੜਾ ਨਾ ਦਿਓ। ਤਸ਼ੱਦਦ ਦਾ ਇੱਕ ਤਰੀਕਾ ਸੀ ਇੱਕ, ਖਾਸ ਕਰਕੇ ਨਾ ਮੁਗਲਾਂ ਦੇ ਵੇਲੇ ਬਹੁਤੀ ਵਾਰੀ ਜਿਹੜਾ ਕਾਨੂੰਨ ਅਜਮਾਇਆ ਜਾਂਦਾ ਸੀ ਯਾਸਾ ਮੁਗਲ, ਉਹਦੇ ਨਾਲ ਉਹ ਧਾਰਮਿਕ ਲੋਕਾਂ ਨੂੰ ਇਦਾਂ ਦੀ ਸਜ਼ਾ ਦਿੰਦੇ ਸੀ ਬਹੁਤਾਤ ਵਿੱਚ, ਜਿਹੜਾ ਗੁਰੂ ਅਰਜਨ ਸਾਹਿਬ ਵੇਲੇ ਵਰਤਿਆ ਗਿਆ ਕਿ ਖੂਨ ਧਰਤੀ ਤੇ ਨਾ ਡੁੱਲੇ ਤੇ ਉਹਨੂੰ ਈਨ ਮਨਾਈ ਜਾਵੇ ਜਾਂ ਤਸ਼ੱਦਦ ਕੀਤਾ ਜਾਵੇ।
ਹੂੰ
ਸੋ ਉਸ ਕਾਨੂੰਨ ਦਾ ਪ੍ਰਭਾਵ ਜਿਹੜਾ ਉਹ ਬਾਅਦ ਵਿੱਚ ਚਲੋ ਸਾਰਾ ਨਹੀਂ ਕਦੇ ਲਾਗੂ ਹੁੰਦਾ, ਪਰ ਉਹਦਾ ਪ੍ਰਭਾਵ ਸੀ ਕਿ ਇਦਾਂ ਦਾ ਤਸ਼ੱਦਦ ਹੋਵੇ ਕਿ ਸਰੀਰ ਵੀ ਇਹਨਾਂ ਦੇ ਸੇਫ ਹੋਣ ਤੇ ਜੇ ਈਨ ਮੰਨ ਜਾਣ ਤੇ ਫਿਰ ਅਸੀਂ ਇਹਨਾਂ ਨੂੰ ਸਭ ਕੁਝ ਪਰੋਸ ਕੇ ਦਿਆਂਗੇ। ਬੇਸਿਕਲੀ ਜਿਹੜੀ ਸਿੱਖੀ 'ਚ ਸ਼ਹਾਦਤ ਹੈ ਨਾ, ਜਿਵੇਂ ਤੁਸੀਂ ਪਹਿਲਾਂ ਸ਼ੁਰੂਆਤ ਕਹੀ, ਉਹ ਬਾਕੀਆਂ ਫਿਰਕਿਆਂ ਵਰਗੀ, ਧਰਮਾਂ ਵਰਗੀ ਨਹੀਂ ਹੈ।
ਹੂੰ
ਸਿਰਫ ਮਰ ਜਾਣ ਨੂੰ ਸ਼ਹਾਦਤ ਨਹੀਂ ਕਹਿੰਦੇ।
ਜੀ।
ਇੱਥੇ ਜਦੋਂ ਆਪਸ਼ਨ ਸਾਹਮਣੇ ਹੈ,
ਜੀ।
ਦੁਨੀਆ ਭਰ ਦੇ ਸੁੱਖਾਂ ਨਾਲ ਲੱਦੀ ਹੋਈ ਜ਼ਿੰਦਗੀ ਪਰੋਸ ਕੇ ਦਿੱਤੀ ਜਾ ਰਹੀ ਹੈ, ਬਦਲੇ 'ਚ ਬੇਗੈਰਤ ਹੋ ਕੇ ਸਿਰ ਝੁਕਾ ਕੇ ਗੁਲਾਮੀ ਤਸਲੀਮ ਕਰਕੇ ਸਵੈਮਾਨ ਮਾਰ ਕੇ ਤੇ ਅਧੀਨਗੀ ਦੇ ਵਿੱਚ ਰਹਿ ਕੇ ਜ਼ਿੰਦਗੀ ਜਿਊਣੀ ਹੈ, ਭਾਵੇਂ ਸਾਧਨ ਜਿੰਨੇ ਮਰਜ਼ੀ ਲੈ ਲਓ, ਪਰ ਚੁਣਨ ਵਾਲਾ ਦੁਨੀਆ ਭਰ ਦੇ ਦੁੱਖਾਂ ਦੀ ਜਿਹੜੀ ਹੈ ਸੁਗਾਤ ਨੂੰ ਝੋਲੀ 'ਚ ਪਵਾਏ, ਐਸ਼ ਪ੍ਰਸਤੀ ਦੀ ਜ਼ਿੰਦਗੀ ਨੂੰ ਠੁਕਰਾ ਕੇ ਆਪਣੇ ਆਦਰਸ਼ਾਂ ਤੇ ਪਹਿਰਾ ਦੇਵੇ, ਉਦੋਂ ਸ਼ਹਾਦਤ ਦਾ ਮਰਤਬਾ ਪ੍ਰਾਪਤ ਹੁੰਦਾ।
ਹੂੰ
ਵੈਸੇ ਤੇ ਇੱਥੇ ਸੇਵਾ ਕਰਦੇ ਆ ਮੇਰੀ ਵੀ ਮੌਤ ਹੋ ਸਕਦੀ ਹੈ, ਉਹਨੂੰ ਉਹਨੂੰ ਚੰਗੀ ਮੌਤ ਕਹਿ ਸਕਾਂਗੇ, ਪਰ ਸ਼ਹਾਦਤ ਨਹੀਂ।
ਬਿਲਕੁਲ। ਚੋਇਸ ਹੈ ਜਿੱਥੇ ਜਿੱਥੇ ਆਪਸ਼ਨ ਹੈ ਕਿ ਮੈਂ ਜਾਂ ਚੂਜ਼ ਕਰਾਂ, ਜਿਵੇਂ ਪੰਚਮ ਪਾਤਸ਼ਾਹ ਕੋਲੇ ਆਪਸ਼ਨ ਸੀ, ਉਹਨਾਂ ਨੇ ਉਹਨਾਂ ਨੇ ਮੌਤ ਕਬੂਲੀ ਪਰ ਈਨ ਨਹੀਂ ਮੰਨੀ।
ਹਾਂ ਹਾਂ, ਉੱਥੇ ਚੁਆਇਸ ਬਿਲਕੁਲ ਆਪਸ਼ਨ ਹੈ। ਹਾਂ
ਨੌਵੀਂ ਪਾਤਸ਼ਾਹੀ ਕੋਲੇ ਆਪਸ਼ਨ ਸੀ, ਤਾਂ ਸਾਹਿਬਜ਼ਾਦਿਆਂ ਕੋਲੇ ਆਪਸ਼ਨ ਦਿੱਤੀ ਗਈ ਕਿ ਤੁਸੀਂ ਤੁਹਾਨੂੰ ਸਾਰਾ ਕੁਝ ਦੇ ਦਿਆਂਗੇ, ਤੁਸੀਂ ਇਸਲਾਮ ਕਬੂਲ ਕਰ।
ਬਿਲਕੁਲ।
ਕੀ ਇੱਥੋਂ ਤੱਕ ਸੀਮਤ ਸੀ ਇਹ ਫਿਲਾਸਫੀ ਜਾਂ ਉਹਦੇ ਮਾਇਨੇ ਵਜੀਦੇ ਵੱਲੋਂ ਡਿਫਰੈਂਟ ਸੀਗੇ? ਕੀ ਉਹ ਕੀ ਉਹ ਉਸ ਥਾਟ ਦੇ ਨਾਲ ਪੂਰੀ ਸਿੱਖ ਕੌਮ ਦਾ ਜਿਹੜਾ ਕੈਰੈਕਟਰ ਹੈ ਔਰ ਉਹਦਾ ਮਨੋਬਲ ਹੈ, ਉਹ ਸਿੱਟ ਦਿੰਦਾ?
ਉਹਦੇ ਪਿੱਛੇ ਜਿਹੜੀ ਮੈਂ ਸ਼ੁਰੂਆਤ 'ਚ ਗੱਲ ਕਹੀ, ਅਸਲ 'ਚ ਇਹ ਜੰਗ ਜਿਹੜੀ ਸੀ ਉਹ ਨਹੀਂ ਜਿਹੜੀ ਦਿਸ ਰਹੀ ਹੈ ਵੀ ਹਥਿਆਰ ਨਾਲ ਜੰਗ ਹੋ ਰਹੀ ਹੈ, ਜੰਗ ਹਾਰ ਗਏ ਨੇ, ਗੁਰੂ ਸਾਹਿਬ ਨਿਕਲ ਗਏ ਨੇ, ਝੁੰਝਲਾਹਟ 'ਚ ਆ ਕੇ ਹੁਣ ਜ਼ੁਲਮ ਕਰ ਰਹੇ ਆ। ਹਥਿਆਰ ਤੇ ਸਿਰਫ ਇੱਕ ਵਸੀਲਾ ਸੀ, ਜੰਗ ਵਿਚਾਰ ਦੀ ਜਿਹੜੀ ਤਲਵੰਡੀ ਤੋਂ ਸ਼ੁਰੂ ਹੁੰਦੀ ਹੈ। ਉਸ ਵਿਚਾਰ ਨੂੰ ਜਿਹੜੀ ਵਿਚਾਰ ਖਤਰਾ ਬਣ ਰਹੀ ਸੀ, ਜਿਹੜੀ ਵਿਚਾਰ ਪ੍ਰਕਾਸ਼ ਕਰ ਰਹੀ ਸੀ, ਜਿਹੜੀ ਵਿਚਾਰ ਲੋਕਾਂ ਦੀ ਮਾਨਸਿਕ ਗੁਲਾਮੀ ਚੋਂ ਉਹਨਾਂ ਨੂੰ ਕੱਢ ਰਹੀ ਸੀ ਕਿ ਤੁਸੀਂ ਕੋਈ ਕਰਮਕਾਂਡ ਨਹੀਂ ਮੰਨਣਾ, ਤੁਹਾਡਾ ਜਨਮ ਨਵਾਂ ਹੋਇਆ, ਤੁਹਾਡੀ ਜਾਤ ਖਤਮ ਹੋ ਗਈ ਹੈ, ਤੁਹਾਡਾ ਘਰ ਅਨੰਦਪੁਰ ਸਾਹਿਬ ਹੈ। ਹੁਣ ਇਸ ਵਿਚਾਰ ਤੋਂ ਤੇ ਪਹਾੜੀ ਰਾਜੇ ਸ਼ੁਰੂਆਤ ਕਰਦੇ ਆ ਵੀ ਇਹਨੂੰ ਬਦਲੋ ਤੁਸੀਂ, ਅਸੀਂ ਤੁਹਾਡੇ ਨਾਲ ਖੜੇ ਹੋ ਜਾਂਗੇ, ਵੀ ਇਹ ਨੀਚ ਨਹੀਂ ਬਰਾਬਰ ਆਉਣੇ ਚਾਹੀਦੇ, ਇਹਨਾਂ ਨੂੰ ਉੱਚਿਆਂ ਕਿਉਂ ਚੁੱਕਦੇ ਹੋ? ਤੇ ਦੁਨੀਆ ਵਿੱਚ ਇਹ ਇਹ ਫਿਕਰਾ ਕਿਤੇ ਸੁਣਨ ਨੂੰ ਨਹੀਂ ਮਿਲੇਗਾ ਵੀ ਗੁਰੂ ਸਾਹਿਬ ਕਹਿੰਦੇ ਆ ਵੀ ਮੈਂ ਨੀਚਾਂ ਨੂੰ ਉੱਚਿਆਂ ਨਹੀਂ ਚੁੱਕ ਰਿਹਾ, ਜਿਨ੍ਹਾਂ ਨੂੰ ਤੁਸੀਂ ਨੀਚ ਕਹਿ ਰਹੇ ਹੋ ਉਹਨਾਂ ਕਰਕੇ ਮੈਂ ਉੱਚਾ ਹੋ ਰਿਹਾ।
ਹੂੰ।
ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਹੁਣ ਏਡੀ ਵੱਡੀ ਗੱਲ ਕਹਿਣੀ, ਉਹ ਤੇ ਰਵਾਇਤਾਂ ਟੁੱਟ ਜਾਣਗੀਆਂ ਫਿਰ ਹਜ਼ਾਰਾਂ ਸਾਲਾਂ ਦੀਆਂ।
ਬਿਲਕੁਲ।
ਉਹ ਇਹ ਖਤਰਾ ਸੀ। ਹਾਕਮਾਂ ਨੂੰ ਵੱਖ ਉਕਸਾਇਆ ਜਾ ਰਿਹਾ, ਬਾਰਾਂ ਜੰਗਾਂ ਦੇ ਪਹਾੜੀ ਰਾਜੇ ਕਰਦੇ ਆ ਉਹ ਕਹਿੰਦੇ ਆ ਜਕਾਰੇ ਤੋਂ ਅਲਰਜੀ ਹੋ ਰਹੀ ਹੈ, ਨਗਾਰੇ ਤੋਂ ਅਲਰਜੀ ਹੋ ਰਹੀ ਹੈ।
ਜੀ।
ਇਹ ਵੱਖਰੀ ਗੱਲ ਹੈ ਵੀ ਜਿਹੜੇ ਕੰਮ ਹਥਿਆਰਾਂ ਨਾਲ ਨਹੀਂ ਹੋ ਸਕੇ ਉਹ ਅੱਜ ਸਾਡੇ ਭੇਸ ਵਿੱਚ ਹੀ ਜਕਾਰੇ ਤੇ ਨਗਾਰੇ ਤੇ ਨਿਸ਼ਾਨ ਸਾਹਿਬ ਤੇ ਕੜਾਹ ਪ੍ਰਸ਼ਾਦ ਵੀ ਤੇ ਲੰਗਰ ਵੀ ਸਾਰਾ ਕੁਝ ਹੌਲੀ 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 ਸਮੇਟਿਆ ਜਾ ਰਿਹਾ। ਬਹੁਤ ਸਾਰੀਆਂ ਗੱਲਾਂ ਨੇ ਵੀ ਗੁਰਦੁਆਰਾ ਸਿਰਫ ਪੂਜਾ ਦਾ ਸਥਾਨ ਨਹੀਂ, ਜਦੋਂ ਅਸੀਂ ਮਹਾਨ ਕੋਸ਼ ਪੜ੍ਹਦੇ, ਚਲੋ ਵੱਖਰੇ ਬਹੁਤ ਲੰਬੇ ਵਿਸ਼ੇ ਨੇ। ਸੋ ਇਹ ਇਹ ਜਿਹੜੀ ਦਬਾਉਣ ਦਾ ਯਤਨ ਸੀ, ਇਹ ਨਾ ਦੋ ਸਰੀਰ ਮਾਰਨੇ ਸੀ, ਨਾ ਹੀ ਗੁਰੂ ਅਰਜਨ ਸਾਹਿਬ ਦੇ ਸਰੀਰ ਤੱਕ ਦੁਸ਼ਮਣੀ ਹੈ। ਖਤਮ ਤੇ ਵਿਚਾਰ ਨੂੰ ਜਦੋਂ ਆਪਣੀ ਬਾਇਓਗ੍ਰਾਫੀ ਲਿਖਦਾ ਹੈ ਜਹਾਂਗੀਰ, ਤੇ ਉਹ ਇਹ ਨਹੀਂ ਕਹਿੰਦਾ ਕਿ ਮੈਂ ਗੁਰੂ ਅਰਜਨ ਸਾਹਿਬ ਨਾਲ ਮੇਰਾ ਵੈਰ ਆ, ਉਹ ਕਹਿੰਦਾ ਵੀ ਮੈਂ ਕਦੋਂ ਤੋਂ ਸੋਚ ਰਿਹਾ, ਨਫ਼ਰਤ ਚੋਂ ਗੁਰੂ ਨਾਨਕ ਦੇ ਘਰ ਨੂੰ ਝੂਠ ਦੀ ਦੁਕਾਨ ਕਹਿੰਦਾ ਵੀ ਮੈਂ ਕਦੋਂ ਇਹਨੂੰ ਸਦਾ ਲਈ ਬੰਦ ਕਰਾਂ। ਇਸ ਲਈ ਉਹ ਇਕੱਲੇ ਸਰੀਰ ਨੂੰ ਨਹੀਂ ਮਾਰ ਰਿਹਾ, ਸੋਚ ਮਾਰਨੀ ਚਾਹੁੰਦਾ। ਤੇ ਸਾਹਿਬਜ਼ਾਦਿਆਂ ਦੇ ਜੇ ਸਰੀਰ ਮਾਰਨੇ ਹੁੰਦੇ ਇੱਕ ਸੈਕਿੰਡ ਦਾ ਕੰਮ ਸੀ, ਸੋਲਜੀਆਂ ਕਲੀਆਂ ਨੇ ਉਸੇ ਵੇਲੇ ਮਸਲ ਕੇ ਸੁੱਟ ਦਿੰਦੇ। ਹੁਣ ਜਿਹੜੇ ਤਿੰਨ ਦਿਨ ਲੱਗ ਰਹੇ ਆ ਉਹ ਸੋਚ ਨੂੰ ਖਤਮ ਕਰਨ ਲਈ ਲੱਗ ਰਹੇ ਆ।
ਹੂੰ
ਜਿੰਨਾ ਵਰਗਲਾ ਕੇ ਬੜੇ, ਤੁਸੀਂ ਪੁੱਛਿਆ ਵੀ ਕੀ ਕੀ ਹੋਇਆ, ਗਿਆਰਾਂ ਪੋਹ ਨੂੰ ਪਹਿਲੀ ਪੇਸ਼ੀ ਬੜੀ ਸੌਫਟਲੀ, ਬੜੇ ਪ੍ਰੇਮ ਨਾਲ, ਅਸੀਂ ਤੁਹਾਡੇ ਆਪਣੇ ਆ, ਤੁਹਾਡਾ ਹੋਰ ਕੋਈ ਨਹੀਂ ਰਹਿ ਗਿਆ, ਸਿੱਖੀ ਮੁੱਕ ਚੁੱਕੀ ਹੈ, ਅਸੀਂ ਤੁਹਾਨੂੰ ਸਭ ਕੁਝ ਦੇਣਾ ਚਾਹੁੰਦੇ ਹਾਂ, ਸਾਡੇ ਤੋਂ ਵੱਡਾ ਹਮਦਰਦ ਕੋਈ ਨਹੀਂ ਹੈ।
ਹੂੰ
ਸੁੱਚਾ ਨੰਦ ਨੇ ਮਖੌਟਾ ਪਹਿਨਿਆ ਹੋਇਆ ਹਮਦਰਦੀ ਦਾ, ਜੋ ਵੀ ਸੀ ਸਾਰਾ ਆਲਾ ਦੁਆਲਾ। ਫਿਰ ਭਰਮ ਇਹ ਸੀ ਕਿ ਬਾਲ ਨੇ, ਪਰ ਉਹ ਉਹਨਾਂ ਦੀ ਕਿੰਨੀ ਬਲਵਾਨ ਸੁਰਤ ਹੈ। ਭਾਈ ਵੀਰ ਸਿੰਘ ਜੀ ਰਾਣਾ ਸੂਰਤ ਸਿੰਘ ਵੱਡਾ ਗ੍ਰੰਥ, ਉਹਦੇ ਚ ਇੱਕ ਸਤਰ ਚ ਜਿਹੜੀ ਸਿੱਖੀ ਦੀ ਵਿਆਖਿਆ ਕਰਦੇ ਆ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਉੱਥੇ ਉਮਰਾਂ ਦੇ ਕੋਈ ਤਕਾਜ਼ੇ ਨਹੀਂ ਹੈ ਵੀ ਅੱਸੀਆਂ ਵਰਿਆਂ ਦਾ ਬਾਬਾ ਦੀਪ ਸਿੰਘ ਬਜ਼ੁਰਗ ਯੁੱਧ ਲੜ ਰਿਹਾ ਕਿ ਜਾਂ ਨੌ ਤੇ ਸੱਤ ਸਾਲ ਦੇ। ਤੋ ਉਹ ਹਰ ਹਰਬਾ ਸੀ ਕਿ ਤੁਹਾਡੇ ਸਰੀਰਾਂ ਨਾਲ ਕੋਈ ਵੈਰ ਨਹੀਂ ਹੈ, ਆਹ ਸੋਚ ਛੱਡ ਦਿਓ। ਸਾਹਿਬਜ਼ਾਦੇ ਕਹਿੰਦੇ ਆ ਵੀ ਸਰੀਰ ਤੇ ਮਿੱਟੀ ਹੋਣੇ ਆ ਇੱਕ ਦਿਨ, ਜੇ ਕੋਈ ਵਜੂਦ ਹੈ, ਹਸਤੀ ਹੈ, ਹੋਂਦ ਹੈ ਦੁਨੀਆ ਉੱਤੇ, ਤੇ ਉਹ ਵਿਚਾਰ ਕਰ।
ਹੂੰ
ਸਿੱਖ ਵਾਕਈ ਵਿਚਾਰ ਕਰਕੇ ਸਿੱਖ ਬਣਦਾ, ਜਾਤ ਕਰਕੇ, ਫਿਰਕੇ ਕਰਕੇ, ਪ੍ਰਾਂਤ ਕਰਕੇ ਸਿੱਖ ਨਹੀਂ ਬਣਦਾ।
ਹੂੰ
ਤੋ ਜਦੋਂ ਗੁਰੂ ਦੀ ਵਿਚਾਰ ਅਪਣਾਉਂਦਾ, ਵਿਚਾਰ ਖੋਣਾ ਚਾਹੁੰਦੇ ਹੋ, ਪਹਿਲੇ ਦਿਨ ਮਿੱਠੇ ਪਿਆਰੇ ਨਹੀਂ ਮੰਨੇ, ਫਿਰ ਚਲੋ ਅੱਜ ਰਾਤ ਹੋਰ ਕੱਟੋ, ਵੇਖੋ ਦੁੱਖ ਕੀ ਹੁੰਦਾ, ਭੁੱਖ ਕੀ ਹੁੰਦੀ ਹੈ। ਫਿਰ ਉਹ ਗਿਆਰਾਂ ਪੋਹ ਦੀ ਰਾਤ ਦੁਬਾਰਾ ਮਾਂ ਜੀ ਦੇ ਕੋਲ ਆਉਂਦੇ। ਮਾਂ ਜੀ ਦੇ ਕੋਲ ਵੱਡਾ ਥਾਟ ਹੈ। ਜਦੋਂ ਤੁਹਾਡਾ ਨਿਸ਼ਾਨਾ ਵੱਡਾ ਹੁੰਦਾ ਨਾ, ਉਦੋਂ ਸਰੀਰ ਦੀ ਭੁੱਖ ਦੁੱਖ ਜਿਹੜੀ ਆ ਉਹ ਇਹ ਨਹੀਂ ਕਿ ਉਦੋਂ ਹੀ, ਹਰ ਵਕਤ ਹੀ ਜਦੋਂ ਤੁਹਾਡੇ ਨਿਸ਼ਾਨੇ ਸਾਹਮਣੇ ਹੋਣ, ਮੰਜ਼ਲਾਂ ਵੱਡੀਆਂ ਹੋਣ, ਸੋਚ ਵੱਡੀ ਹੋਵੇ, ਤੇ ਛੋਟੇ ਦੁੱਖ ਤੇ ਕੋਈ ਅਰਥ ਹੀ ਨਹੀਂ ਰੱਖਦੇ।
ਹੂੰ
ਦੂਜਾ ਬੇਸ ਹੀ ਸਿੱਖੀ ਦਾ ਇਹ ਬਣਾਇਆ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਇਹ ਤੇ ਕਿਹਾ ਹੀ ਨਹੀਂ ਸੀ ਕਿਤੇ ਵੀ ਤੁਹਾਨੂੰ ਬਹਿਸ਼ਤ ਮਿਲੇਗਾ, ਜੰਨਤ ਮਿਲੇਗੀ, ਹੂਰਾਂ ਮਿਲਣਗੀਆਂ, ਸਵਰਗ ਮਿਲੇਗਾ।
ਹੂੰ ਕੋਈ ਲਾਲਚ ਨਹੀਂ ਹੈ
ਇਹ ਤੇ ਸ਼ੁਰੂ ਸਿੱਖੀ ਨਾ ਲਾਲਚ ਨਾ ਡਰ ਵੀ ਜੰਮ ਆਣਗੇ,
ਕਿ ਕਿ ਕਰਮ ਦੇ ਬਦਲੇ ਕੁਝ ਤੁਹਾਨੂੰ ਮਿਲਣਾ ਹੈ, ਇਨ ਕੰਸੀਡਰੇਸ਼ਨ ਤੁਹਾਨੂੰ ਕੁਝ ਪ੍ਰਾਪਤ ਹੋਣਾ ਹੈ, ਉਹ ਨਹੀਂ ਸੀ।
ਇਹ ਤੇ ਸ਼ਰਤ ਹੀ ਨਹੀਂ। ਮੈਨੂੰ ਤਾਂ ਐਂ ਲੱਗਦਾ ਜਿਵੇਂ ਗੁਰੂ ਸਾਹਿਬ ਕਹਿੰਦੇ ਜੋ ਤੇਰੇ ਕੋਲ ਆ ਵੀ ਤੇਰਾ ਮੈਂ ਖੋਣਾ ਚਾਹੁੰਦਾ, ਲਿਆ, ਤੇਰੇ ਕੋਲ ਕੀ ਹੈ ਮੇਰਾ ਨਿੱਜ। ਕਹਿੰਦੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਇੱਕ ਗੱਲ ਬਾਬਾ ਨੌਧ ਸਿੰਘ ਗ੍ਰੰਥ ਹੈ ਬਹੁਤ ਵੱਡਾ, ਭਾਈ ਵੀਰ ਸਿੰਘ ਜੀ ਸੌ ਸਾਲ ਪਹਿਲਾਂ ਲਿਖ ਕੇ, ਉਹ ਕਹਿੰਦੇ ਜਿਹੜੇ ਲੋਕ ਧਰਮ ਕਨਵਰਸ਼ਨ ਕਰਵਾ ਰਹੇ ਨਾ, ਦੋ ਚੀਜ਼ਾਂ ਉਹਨਾਂ ਕੋਲ, ਇੱਕ ਡਰ ਕੀ ਹੋਏਗਾ ਮਰਨ ਤੋਂ ਬਾਅਦ, ਕਿੱਥੇ ਜਾਵਾਂਗੇ, ਇੱਕ ਲਾਲਚ ਕੀ ਜਿਉਂਦੇ ਜੀ ਵੀ ਸੁੱਖ ਮਿਲਣਗੇ, ਪਦਾਰਥ ਮਿਲਣਗੇ, ਮਰਨ ਤੋਂ ਬਾਅਦ ਬਹਿਸ਼ਤ ਮਿਲੇਗਾ, ਭੀੜ ਇਕੱਠੀ ਕਰ ਲੈਣਗੇ। ਅੱਜ ਦੀ ਨਹੀਂ, ਸੌ ਸਾਲ ਪਹਿਲਾਂ ਦਾ ਇਹ ਫਿਕਰ ਹੈ। ਤੇ ਭਾਈ ਵੀਰ ਸਿੰਘ ਜੀ ਕਹਿੰਦੇ ਵੀ ਮਤ ਸੋਚਣ ਵੀ ਉਹ ਅਸੀਂ ਧਰਮੀਆਂ ਦੀ ਗਿਣਤੀ ਵਧਾ ਰਹੇ ਹਾਂ, ਉਹ ਲੋਭੀ ਤੇ ਕਾਇਰਾਂ ਦਾ ਇਕੱਠ ਇਕੱਠਾ ਕਰ ਰਹੇ।
ਹੂੰ
ਤੇ ਗੁਰੂ ਸਾਹਿਬ ਨੇ ਲੋਭੀਆਂ ਤੇ ਕਾਇਰਾਂ ਦਾ ਇਕੱਠ ਨਹੀਂ ਇਕੱਠਾ ਕੀਤਾ, ਉਹਨਾਂ ਨੇ ਉਹ ਸਿੱਖ ਤਿਆਰ ਕੀਤੇ ਜਿਨ੍ਹਾਂ ਦੀ ਸ਼ੁਰੂਆਤ ਇੱਥੋਂ ਹੁੰਦੀ ਸੀ, ਠੰਡੇ ਬੁਰਜ 'ਚ ਬਹਿ ਕੇ, ਕੇਤਿਆਂ ਦੂਖ ਭੂਖ ਸਦ ਮਾਰ ਇਹ ਪੇ ਦਾਤ ਤੇਰੀ, ਇਹ ਬਖਸ਼ਿਸ਼ ਹੋ ਰਹੀ ਹੈ।
ਦਾਤ ਤੇਰੀ ਦਾਤਾਰ।
ਗੁਰੂ ਗੋਬਿੰਦ ਸਿੰਘ ਜੀ ਸਰਸਾ ਦੇ ਤੱਟ ਤੇ ਕਹਿੰਦੇ ਆ ਕਿ ਵਾਹਿਗੁਰੂ ਕਾ ਨਾਮ ਜਪੇ ਔਰ ਕਰੇ ਸਾਪਾਸ। ਫਾਰਸੀ ਦਾ ਸ਼ਬਦ ਹੈ ਸਾਪਾਸ, ਮਤਲਬ ਸ਼ੁਕਰਾਨਾ।
ਹੂੰ
ਬੰਦੇ ਕੋਠੀਆਂ ਬਣਨ ਤੇ ਸ਼ੁਕਰਾਨਾ ਕਰਦੇ ਆ, ਧਨ ਮਿਲਣ ਤੇ, ਨੌਕਰੀ ਮਿਲਣ ਤੇ, ਔਲਾਦ ਹੋਣ ਤੇ, ਉੱਥੇ ਸਾਰਾ ਕੁਝ ਖੁੱਸ ਰਿਹਾ।
ਫਿਰ ਵੀ ਸਬਜ਼।
ਆਹ ਸਿੱਖੀ ਦੀ ਬੁਨਿਆਦ ਆ ਵੀ ਇਹ ਤਾਂ ਬਿਜ਼ਨਸ ਨਹੀਂ ਹੈ ਵੀ ਇੰਨੇ ਪਾਠ ਕਰੋਗੇ ਤੇ ਆਹ ਮਿਲੇਗਾ। ਗੁਰੂ ਸਾਹਿਬ ਕਹਿੰਦੇ ਜੇ ਕੁਝ ਵੀ ਨਾ ਮਿਲੇ ਫਿਰ ਛੱਡ ਦੇਗਾ।
ਤੋ ਅੱਜ ਇੱਕ ਵੱਡਾ ਸਵਾਲ ਚਰਚਾ ਦਾ ਵਿਸ਼ਾ ਬਣਿਆ ਕਿ ਜਿਹੜੇ ਕੱਲ੍ਹ ਸਿੱਖ ਸਨ ਪਾਠ ਕਰਦੇ, ਉਹਨਾਂ ਘਰਾਂ 'ਚ ਗੁਟਕੇ ਰੂੜੀਆਂ ਤੇ ਸੁੱਟਤੇ। ਕਾਰਨ ਇਹੀ ਹੈ ਨਾ ਕਿ ਉਹਨਾਂ ਜਿੱਦਣ ਗੁਟਕੇ ਫੜੇ ਸੀ ਉਦਣ ਵੀ ਸਿਦਕ ਕਰਕੇ ਨਹੀਂ ਸੀ ਫੜੇ, ਲਾਲਚ ਕਰਕੇ, ਸੌਦੇ ਕਰਕੇ ਫੜੇ ਸੀ। ਇੰਨੇ ਕਰਾਂਗੇ ਆ ਮਿਲੇਗਾ, ਨਹੀਂ ਮਿਲਿਆ ਦੂਜੀ ਦੁਕਾਨ ਤੇ ਜਾਣਗੇ, ਉੱਥੇ ਨਹੀਂ ਮਿਲਿਆ ਤੀਜੀ ਤੇ ਜਾਣਗੇ। ਤੋ ਸਾਹਿਬਜ਼ਾਦਿਆਂ ਸਾਹਮਣੇ ਉਹ ਸਾਰਾ ਕੁਝ ਪਰੋਸਿਆ ਜਾ ਰਿਹਾ, ਸਿਰਫ ਸਿਰ ਝੁਕਾਣੇ ਨੇ ਨਾ, ਝੁਕਾ ਦਿਓ।
ਹੂੰ
ਉਹ ਕਹਿੰਦੇ ਨਹੀਂ, ਇਹ ਸੋਚ ਹੈ ਜਿਹੜੀ ਗੁਰੂ ਨੇ ਦਿੱਤੀ ਹੋਈ ਹੈ, ਇਹ ਤਾਜ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ, ਇਹ ਨਹੀਂ ਝੁਕ ਸਕਦਾ। ਤੋ ਗੱਲ ਸਿਰਫ ਜੋਸ਼ ਦੀ ਨਹੀਂ ਹੈ ਉੱਥੇ ਸ਼ਹੀਦੀਆਂ 'ਚ, ਹੋਸ਼ ਦੀ ਹੈ। ਉਹ ਚੇਤਨ ਸਤਾ ਦੀ ਸਿਖਰ ਕਿੰਨੇ ਕਮਾਲ ਦੀ ਹੈ ਕਿ ਜਦੋਂ ਬਾਰਾਂ ਪੋਹ ਦੀ ਦੂਜੇ ਦਿਨ ਦੀ ਪੇਸ਼ੀ ਹੁੰਦੀ ਹੈ ਤੇ ਅੱਜ ਇੱਕ ਬੜਾ ਵੱਡਾ ਧੋਖਾ, ਛੋਟੀ ਖਿੜਕੀ, ਮਜਬੂਰੀ ਹੈ ਹੁਣ ਹੋਰ ਕੋਈ
ਹੂੰ ਉਹ ਕਿਉਂ ਰੱਖੀ ਗਈ ਛੋਟੀ ਖਿੜਕੀ?
ਹੁਣ ਦਾਖਲ ਹੋਣਾ ਤੇ ਕੁਦਰਤੀ ਹੁੰਦਾ ਦਰਵਾਜ਼ਾ ਨੀਵਾਂ ਤੇ ਬੰਦਾ ਐਂ ਕਰਕੇ ਲੰਘ, ਹਾਂ, ਤੇ ਅਸੀਂ ਉਦੋਂ ਐਲਾਨ ਕਰ ਦਿਆਂਗੇ ਸਿਰ ਝੁੱਕ ਕੇ, ਸਿਰ ਝੁੱਕ ਕੇ, ਲਾਲਚ ਨਾਲ ਨਹੀਂ।
ਸਿਰ ਝੁਕਾ ਕੇ। ਸਾਹਿਬਜ਼ਾਦਿਆਂ ਨੇ ਉਦੋਂ ਤੱਕ ਨਾ ਸਲਾਮ ਦੁਆ ਕੀਤੀ ਨਾ ਸਿਰ ਝੁਕਾਇਆ। ਪਹਿਲੇ ਦਿਨ ਵੀ ਜਦੋਂ ਪੇਸ਼ੀ ਤੇ ਗਏ ਤਾਂ ਆਪਦੀ ਉਸ ਦ੍ਰਿੜਤਾ ਤੇ ਅਣਖ 'ਚ ਹੀ ਜਾਂਦੇ ਆ।
ਗੱਲ ਇਹ ਨਹੀਂ ਹੈ ਕਿ ਕਿਸੇ ਧਰਮ ਨਾਲ ਨਫ਼ਰਤ ਸੀ ਜਾਂ ਖੁਦਾ ਕਹਿਣ ਨਾਲ ਕੋਈ ਨਫ਼ਰਤ ਹੈ।
ਹੂੰ
ਕੋਈ ਬਾਣੀ ਸਿਖਾਉਂਦੀ ਹੈ ਸਭ ਰੱਬ ਦੇ ਨਾਂ ਇੱਕੋ ਜਿਹਾ, ਅਨਾਮਿੰਗ ਹੈ ਉਹ, ਅਨਾਮੇ ਅਠਾਮੇ ਜਾਪ ਸਾਹਿਬ ਪੜ੍ਹਦੇ ਆ, ਉਹ ਸਾਰੇ ਨਾਂ ਉਹਦੇ ਆ, ਉਹਦਾ ਕੋਈ ਨਾਮ ਹੀ ਨਹੀਂ। ਗੱਲ ਇਹ ਸੀ ਕਿ ਈਨ ਧੌਂਸ ਜਿਹੜੀ ਗੱਲ ਉੱਥੇ ਜੰਜੂ ਲਾਉਣ ਵੇਲੇ ਸੀ, ਇਸ ਜੰਜੂ ਨਾਲ ਸਹਿਮਤ ਹਾਂ ਕਿ ਨਹੀਂ, ਇਹ ਗੱਲ ਨਹੀਂ ਹੈ। ਜਬਰੀ ਕਿਉਂ, ਜ਼ਬਰ ਕਿਉਂ ਹੋਏ? ਉਹ ਕਹਿੰਦੇ ਟ੍ਰੇਨਿੰਗ ਦਿੱਤੀ ਜੀ ਹਾਕਮ ਰਸਤੇ 'ਚ ਜਾਂਦੇ ਆ ਵੀ ਤੁਸੀਂ ਜਾ ਕੇ ਇੱਦਾਂ ਤਰੀਕਾ ਹੈ, ਰਵਾਇਤ ਹੈ, ਇੱਦਾਂ ਕਰਨਾ ਤੁਸੀਂ। ਤੇ ਉਹਨਾਂ ਨੇ ਮਾਂ ਜੀ ਨੇ ਜਿਹੜੀ ਟ੍ਰੇਨਿੰਗ ਦਿੱਤੀ ਹੋਈ ਸੀ, ਜਿਹੜਾ ਸਕੂਲ ਸੀ ਸਾਡਾ ਠੰਡਾ ਬੁਰਜ, ਜਿਹੜਾ ਕਤਲਗਾਹ ਨੂੰ ਸੱਚਖੰਡ ਬਣਾ ਦਿੱਤਾ, ਭਗਤੀ ਦਾ ਘਰ ਫਤਿਹਗੜ੍ਹ ਸਾਹਿਬ ਦੁਨੀਆ ਦੇ ਉੱਤੇ ਜੇ ਕੋਈ ਹੈਗਾ, ਤੇ ਉਹਨਾਂ ਸਿਖਾਇਆ ਸੀ ਆਦੇਸ਼ ਤਿਸੈ ਆਦੇਸ਼ ਆਦ ਅਨੀਲ ਅਨਾਦ ਅਨਾਹਦ ਜਗ। ਉਹਨਾਂ ਸਿਖਾਇਆ ਸੀ ਨਮਸਕਾਰ ਤਿਸੀ ਕੋ ਹਮਾਰੀ ਸਗਲ ਪ੍ਰਜਾ।
ਸਕਲ ਪਰ
ਤੇ ਜਿਨ੍ਹਾਂ ਦੇ ਖੂਨ 'ਚ ਰਚਿਆ ਹੋਇਆ, ਉਹਨਾਂ ਦੀ ਚੇਤਨ ਸਤਾ ਇਸ ਸਿਖਰ ਦੇ ਉੱਤੇ ਹੈ, ਨਾ ਕੋਈ ਲਾਲਚ, ਨਾ ਕੋਈ ਡਰ, ਨਾ ਕੋਈ ਧੋਖਾ ਉਹਨਾਂ ਨੂੰ ਝੁਕਾ ਸਕਿਆ। ਤੇ ਉਹ ਛੋਟੀ ਖਿੜਕੀ ਸਿਰ, ਹੁਣ ਨਿਗਾਹਾਂ ਗੱਡੀਆਂ ਹੋਈਆਂ, ਫਿਰ ਉਹ ਸਮਝੀ ਜਾਂਦੇ ਆ ਕਿ ਬਾਲ ਨੇ, ਜਿਹੜੀ ਵੱਡੀ ਮੂਰਖਤਾ ਵੀ ਇਹ ਵਿਚਾਰੇ ਭੋਲੇਪਨ ਚ ਆਉਣਗੇ ਤੇ ਅਸੀਂ ਕਹਾਂਗੇ ਆ ਤਾਜ ਝੁੱਕ ਗਏ ਗੁਰੂ ਗੋਬਿੰਦ ਸਿੰਘ ਜੀ ਦੇ।
ਹੂੰ
ਤੇ ਅੱਖਾਂ ਹੀ ਅੱਖਾਂ 'ਚ ਫੈਸਲਾ ਕਰਕੇ, ਮਤਲਬ ਵੈਸੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਲਿਖਤ ਅਨੁਸਾਰ ਅਸੀਂ ਕਹੀ ਤੇ ਜਾਂਦੇ ਹਾਂ ਨੌ ਤੇ ਸੱਤ ਸਾਲ ਦੇ, ਸੋਲਾਂ ਸੌ ਛਿਆਨਵੇਂ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦੱਸਦੀ ਆ, ਸੋਲਾਂ ਸੌ ਨੜਿਨਵੇਂ ਵਿੱਚ ਬਾਬਾ ਫਤਿਹ ਸਿੰਘ ਜੀ ਦਾ, ਮਤਲਬ ਪੰਜ ਕੁ ਸਾਲ ਦੀ ਉਹਦੇ ਉਸ ਹਿਸਾਬ ਨਾਲ।
ਜੀ ਜੀ
ਪਰ ਤੁਸੀਂ ਵੇਖੋ ਵੀ ਉਹ ਆਪਣੇ ਵਕੀਲ ਆਪ ਨੇ ਸਭਾ ਦੇ ਵਿੱਚ। ਬਾਬਾ ਫਤਿਹ ਸਿੰਘ ਜਦੋਂ ਆਰਗੂਮੈਂਟ ਕਰਦੇ ਆ, ਜਦੋਂ ਦਲੀਲ ਨਾਲ ਧਰਮ ਦੀ ਵਿਆਖਿਆ ਕਰਦੇ ਆ, ਜਦੋਂ ਔਰ ਜਿਨ੍ਹਾਂ ਨੇ ਜੱਜਮੈਂਟ ਦੇਣੀ ਹੈ, ਜਿਹੜੇ ਹੱਥ 'ਚ ਬਗਲ 'ਚ ਲੈ ਕੇ ਖੜੇ ਆ ਗ੍ਰੰਥ, ਮੂੰਹ 'ਚ ਉਂਗਲਾਂ ਪਾ ਕੇ ਨਿਰੁੱਤਰ ਹੋ ਜਾਂਦੇ ਆ।
ਹੂੰ
ਉਹਨਾਂ ਦੀ ਚੇਤਨ ਸਤ੍ਹਾ ਇੰਨੀ ਕਮਾਲ ਦੀ ਹੈ ਜਿਹੜੀ ਅੱਜ ਦੇ ਯੂਥ ਨੂੰ ਸਮਝਣ ਦੀ ਲੋੜ ਹੈ, ਤੇ ਚੜ੍ਹਦੀ ਕਲਾ ਇੰਨੀ ਕਮਾਲ ਦੀ ਹੈ, ਜਾਗਰੂਕ ਅੰਦਰੋਂ ਇੰਨੇ ਨੇ ਕਿ ਉਹ ਫੈਸਲਾ ਕਰ ਲੈਂਦੇ ਆ ਵੀ ਸਾਡੇ ਅੰਦਰ ਹੋਣ ਦਾ ਤਰੀਕਾ ਕੌਮ ਦਾ ਸਿਰ ਝੁਕਾ ਸਕਦਾ, ਕਿਉਂਕਿ ਅਸੀਂ ਰੀਪ੍ਰਜੈਂਟ ਕਰ ਰਹੇ ਹਾਂ ਖਾਲਸਾ ਪੰਥ ਨੂੰ। ਸਾ
ਇਸ ਗੱਲ ਦੀ ਰਿਅਲਾਈਜੇਸ਼ਨ ਸੀ ਉਹਨਾਂ ਨੂੰ ਇੰਨੀ ਛੋਟੀ ਉਮਰ ਦੇ ਵਿੱਚ।
ਬਿਲਕੁਲ। ਫਿਰ ਮੈਂ ਦੁਹਰਾਉਂਦਾ ਵੀ ਜੇ ਠੰਡਾ ਬੁਰਜ ਸਕੂਲ ਹੈ ਤੇ ਸ਼ਹੀਦੀ ਸਥਾਨ ਐਗਜ਼ਾਮੀਨੇਸ਼ਨ ਹਾਲ ਹੈ, ਜਿੱਥੇ ਪਾਸ ਸਾਹਿਬਜ਼ਾਦਿਆਂ ਨੇ ਹੋਣਾ, ਸਰਟੀਫਿਕੇਟ ਕੌਮ ਨੂੰ ਮਿਲਣਾ ਸਾਰੀ ਦਾ। ਉਹ ਰਿਪਰੈਜ਼ੈਂਟ ਉਹਨਾਂ ਨੂੰ ਅਹਿਸਾਸ ਹੈ। ਤੇ ਫਿਰ ਉਹ ਜਿਹੜੇ ਨਿਗਾਹਾਂ ਗੱਡ ਕੇ ਦੇਖ ਰਹੇ ਆ ਵੀ ਝੁਕੇ ਹੋਏ ਸਿਰ ਆਣਗੇ, ਜੁੱਤੀਆਂ ਦੇ ਤਲੇ ਅੰਦਰ ਦਾਖਲ ਹੁੰਦੇ ਆ, ਸਿਰ ਪਿੱਛੇ ਨੇ, ਤੇ ਹੁਣ ਕੁਦਰਤੀ ਆ ਉਹ ਜਵਾਬ ਸੀ, ਉੱਤਰ ਸੀ, ਆ ਸਾਡੇ ਜੁੱਤੀਆਂ ਦੇ ਤਲੇ ਨੇ। ਮਾਯੂਸ ਹੋ ਗਏ, ਕਲਪ ਉੱਠੇ ਹੋਣਗੇ, ਕ੍ਰੋਧਿਤ ਹੋ ਗਏ ਹੋਣਗੇ। ਜਦੋਂ ਸ਼ਿਕਸਤ ਹੁੰਦੀ ਆ ਨਾ, ਉਦੋਂ ਛੋਟੇ ਜੇਰੇ ਵਾਲਾ ਬੰਦਾ ਉਹ ਫਿਰ ਤੜਪ ਉੱਠਦਾ ਤੇ ਕ੍ਰੋਧਿਤ ਹੋ ਜਾਂਦਾ, ਤੇ ਕ੍ਰੋਧ ਜਦੋਂ ਤਾਕਤ ਕੋਲ ਹੋਏ ਤੇ ਕ੍ਰੋਧ ਤੇ ਫਿਰ ਅੰਨ੍ਹਾ ਰੂਪ ਧਾਰ ਲੈਂਦਾ। ਫਿਰ ਉੱਥੋਂ ਕ੍ਰੋਧ ਦਾ ਸਿਲਸਿਲਾ ਸ਼ੁਰੂ ਹੁੰਦਾ ਵੀ ਅਸੀਂ ਸਿਰ ਨਹੀਂ ਝੁਕਾਉਂਦੇ, ਸਲਾਮ ਤੇ ਸਾਡੀ ਕਰਤਾ ਪੁਰਖ ਨੂੰ। ਫਿਰ ਉਹ ਫਤਵੇ, ਮੌਤ ਦੇ ਡਰਾਵੇ, ਦਫਨ ਨੀਹਾਂ 'ਚ ਕਰਾਂਗੇ, ਬਹੁਤ ਭਿਆਨਕ ਮੌਤ ਹੋਏਗੀ, ਹਰ ਹਰਬਾ ਹਰ ਹੀਲਾ। ਫਿਰ ਉਹ ਦੂਸਰਾ ਦਿਨ ਜਿਹੜਾ ਸੀ ਉਹ ਫਿਰ ਉਹ ਤਾਕਤ ਸਾਮਦਾ ਦੰਡ ਭੇਦ ਦੇ ਸਾਰੇ।
ਦੁੰਨਾ ਸਿੰਘ ਹਠੂਰੀਆ ਜਿਵੇਂ ਲਿਖਦੇ ਆ ਕਿ ਗੁਲੇਲਾਂ ਮਾਰੀਆਂ ਗਈਆਂ, ਦਰਖਤ ਨਾਲ ਬੰਨਿਆ ਗਿਆ ਸਾਹਿਬਜ਼ਾਦੇ, ਬਾਬਾ ਫਤਿਹ ਸਿੰਘ ਦਾ ਜ਼ਿਕਰ ਖਾਸ ਤੌਰ ਤੇ ਜਿਹੜਾ ਕਰਦੇ ਆ, ਉਹਨੂੰ ਉਹ ਪ੍ਰਮਾਣਿਤ ਗੱਲ ਹੈ ਕਿ ਅਸੀਂ ਉਹਨੂੰ ਉਹਨੂੰ ਅਸੀਂ ਮੰਨਦੇ ਹਾਂ ਹਿਸਟੋਰੀਕਲੀ?
ਵੇਖੋ, ਜਦੋਂ ਜਾਬਰ ਜ਼ੁਲਮ ਕਰਦਾ ਨਾ, ਫਿਰ ਉਹ ਕਿਸੇ ਹੱਦ ਤੱਕ ਵੀ ਜਾ ਸਕਦਾ। ਪਹਿਲਾਂ ਤੇ ਉਹਨਾਂ ਨੇ ਸਰੀਰ ਸਾਂਭ ਕੇ ਰੱਖੇ, ਕਸ਼ਟ ਵੀ ਦਿੱਤਾ, ਪਰ ਸੋਚਿਆ ਵੀ ਬਚਾ ਲਵਾਂਗੇ ਤੇ ਇਹ ਸਰੀਰ ਜਿਹੜੇ ਆ ਇਹ ਗੁਲਾਮੀ ਦੇ ਰੂਪ 'ਚ ਡੰਮੀ ਸਾਡੇ ਸਾਹਮਣੇ ਖੜੇ ਰਹਿਣ। ਪਰ ਜਦੋਂ ਦੂਜੇ ਦਿਨ ਉਹਨਾਂ ਨੇ ਵੇਖਿਆ ਵੀ ਅਸੀਂ ਤੇ ਸਫਲ ਹਾਂ, ਫਿਰ ਉਹਨਾਂ ਨੂੰ ਸਰੀਰਾਂ ਨਾਲ ਕੋਈ ਵਾਸਤਾ ਨਹੀਂ ਸੀ ਕੁਛ ਵੀ। ਹਾਂ, ਸਾਰੀਆਂ ਗੱਲਾਂ ਜਿਹੜੀਆਂ ਨੇ ਇਨਸਾਨਾਂ ਦੀ ਲਿਖਤ ਹੁੰਦੀ ਹੈ, ਉਹਨੂੰ ਆਖਰੀ ਸੱਚ ਨਹੀਂ ਅਸੀਂ ਕਹਿ ਸਕਦੇ ਹੁੰਦੇ, ਪਰ ਬਿਲਕੁਲ ਹੋਇਆ ਹੋਏਗਾ। ਜਦੋਂ ਤੁਸੀਂ ਵੇਖੋ ਨਾ ਆਪਣੇ ਬੱਚੇ ਕਿੱਦਾਂ ਨੱਕ ਉਹਨਾਂ ਦੇ ਲਾਲ ਸੁਰਖ ਹੋ ਜਾਂਦੇ ਆ, ਛਿੰਚ ਦੀ ਬੁੱਲ ਨੀਲੇ।
ਠੰਡ ਦੇ ਵਿੱਚ ਤੁਹਾਡੀ ਇਮੇਜੀਨੇਸ਼ਨ ਕੀ, ਜਦੋਂ ਤੁਸੀਂ ਇਮੇਜਿਨ ਕਰਦੇ ਹੋ, ਤੁਸੀਂ ਸੁਰਤ ਉੱਥੇ ਲੈ ਕੇ ਜਾਂਦੇ ਹੋ, ਤਾਂ ਤੁਹਾਨੂੰ ਉਹ ਕੀ ਅਹਿਸਾਸ ਲੱਗਦਾ ਹੁੰਦਾ?
ਹਾਂ ਹਾਂ ਬਿਲਕੁਲ ਬਿਲਕੁਲ ਜੀ, ਹਰ ਜ਼ੁਲਮ ਉਹਨਾਂ ਨੇ ਫਿਰ, ਕਿਉਂਕਿ ਖਿਝੇ ਹੋਏ ਨੇ, ਜਦੋਂ ਬੰਦਾ ਹਾਰ ਜਾਂਦਾ, ਉਹ ਵਿਚਾਰ ਨਾਲ ਵੀ ਹਾਰ ਗਏ, ਹਥਿਆਰ ਨਾਲ ਵੀ ਹਾਰ ਗਏ, ਦੋਨੇ ਜੰਗਾਂ ਹੋ ਰਹੀਆਂ ਸੀ। ਚਮਕੌਰ ਦੀ ਜੰਗ ਹਥਿਆਰ ਨਾਲ ਹੋ ਰਹੀ ਸੀ, ਫਤਿਹਗੜ੍ਹ ਸਾਹਿਬ ਦੀ ਜੰਗ ਵਿਚਾਰ ਨਾਲ ਹੋ ਰਹੀ ਸੀ। ਉੱਥੇ ਵੀ ਸ਼ਿਕਸਤ ਹੈ ਕਿ ਸਰੀਰ ਪੁਰਜਾ ਪੁਰਜਾ ਹੋ ਜਾਂਦੇ ਆ, ਪਰ ਝੁਕਦੇ ਨਹੀਂ, ਖੌਫ ਨਹੀਂ ਹੈ ਅੰਦਰ। ਇੱਥੇ ਵੀ ਹਰ ਹੀਲਾ ਵਰਤਿਆ ਜਾਂਦਾ, ਹਰ ਕਸ਼ਟ ਦਿੱਤਾ ਜਾਂਦਾ, ਝੁਕਦੇ ਨਹੀਂ। ਪਰ ਜਦੋਂ ਹਾਰ ਜਾਂਦਾ ਬੰਦਾ, ਉਦੋਂ ਸ਼ੇਰ ਹੈ ਨਾ, ਬਘਿਆੜ ਆ, ਉਹਨੂੰ ਅਸੀਂ ਜਦੋਂ ਛੇੜ ਦਈਏ ਤੇ ਉਹ ਫਿਰ ਜਦੋਂ ਉਹਦੇ ਚੋਟ ਵੱਜ ਜਾਂਦੀ ਹੈ, ਉਹ ਜ਼ਿਆਦਾ ਜ਼ਖਮੀ ਮਤਲਬ ਖੂੰਖਾਰ ਹੋ ਜਾਂਦਾ ਬਘਿਆੜ। ਤੇ ਉਹੀ ਹਾਲਤ ਇੱਥੇ ਬਘਿਆੜਾਂ ਦੀ ਸੀ। ਤੇ ਉਹ ਜਿਹੜੇ ਕਰਿੰਦੇ ਹੁੰਦੇ ਆ ਫਿਰ ਉਦੋਂ ਵੱਧ ਕੇ ਚਾਪਲੂਸੀ ਕਰਦੇ ਸੁੱਚਾ ਨੰਦ ਵਰਗੇ ਵੀ ਕਰੋ ਜੀ, ਇਹ ਤੇ ਸੱਪ ਦੇ ਬੱਚੇ ਨੇ, ਇਹਨਾਂ ਦਾ ਤੇ ਸਿਰ ਫੇਹ ਦੇਣਾ ਚਾਹੀਦਾ। ਇਸ ਤਰ੍ਹਾਂ ਦੇ ਸ਼ਬਦ ਵਰਤਦੇ। ਉਹ ਸਿਤਮ ਤੇ ਢਾਇਆ ਜੀ ਜ਼ਰੂਰ ਹਰ ਇੱਕ।
ਇਸ ਗੱਲ ਦਾ ਜਵਾਬ ਦਿੰਦੇ ਆ ਬਾਬਾ ਫਤਿਹ ਸਿੰਘ?
ਬਾਬਾ ਫਤਿਹ ਸਿੰਘ ਜੀ ਨੂੰ ਨਾ ਬਾਰ-ਬਾਰ ਜਦੋਂ ਕਿਹਾ ਜਾਂਦਾ ਕਿ ਤੁਸੀਂ ਜ਼ਿੰਦਗੀ ਲੈ ਲਓ, ਅਸੀਂ ਤੁਹਾਨੂੰ ਮਾਰਨਾ ਨਹੀਂ ਚਾਹੁੰਦੇ, ਜ਼ਿੰਦਗੀ ਬੜੀ ਅਨਮੋਲ ਹੁੰਦੀ ਹੈ, ਤੁਸੀਂ ਬਾਲਕ ਹੋ, ਤੁਸੀਂ ਨਹੀਂ ਸਮਝਦੇ, ਸਭ ਕੁਝ ਮਿਲੇਗਾ, ਕੁਛ ਨਹੀਂ, ਸਾਰੀ ਸਿੱਖੀ ਖਤਮ ਹੋ ਚੁੱਕੀ, ਲਹਿਰ ਹੀ ਖਤਮ ਹੋ ਗਈ ਹੈ, ਰਿਹਾ ਹੀ ਨਹੀਂ ਦੁਨੀਆ ਤੇ ਕੋਈ। ਤੋ ਜੋਗੀ ਜੀ ਦੇ ਬੋਲ ਸਾਡੇ ਵਾਸਤੇ ਇਤਿਹਾਸਕ ਹੋ ਗਏ। ਉਹ ਉਹਨਾਂ ਦੇ ਜਜ਼ਬਾਤਾਂ ਚੋਂ ਨਿਕਲੇ ਹੋਏ ਜਿਹੜੇ ਤਸੱਵਰ ਦੇ ਫਿਕਰੇ ਨੇ ਉਹ ਬੜੇ ਕੀਮਤੀ ਨੇ। ਔਰ ਉਹਨਾਂ ਦੀ ਜਿਹੜੀ ਲੇਖਣੀ ਆ ਉਹ ਤੁਸੀਂ ਨੋਟ ਕਰੋਗੇ, ਉਹਨਾਂ ਦੀ ਸੁਰਤ ਵੇਖ ਰਹੀ ਆ ਸਭ ਕੁਝ। ਉਹ ਪਾਸਟ ਦੀ ਗੱਲ ਨਹੀਂ ਕਰ ਰਹੇ, ਉਹ ਪ੍ਰੈਜ਼ੈਂਟ ਦੀ ਗੱਲ ਕਰਦੇ ਆ। ਤੇ ਕਹਿੰਦੇ ਬਾਬਾ ਫਤਿਹ ਸਿੰਘ ਜਵਾਬ ਦਿੰਦੇ ਆ ਵੀ ਹਾਕਮ, ਵੀ ਤੂੰ ਇਹ ਗੱਲ ਦੱਸ, ਜਿਹੜੀ ਜ਼ਿੰਦਗੀ ਤੂੰ ਖੈਰਾਤ 'ਚ ਦੇਵੇਂਗਾ ਉਹਦੇ 'ਚ ਮੌਤ ਨਹੀਂ ਆਏਗੀ,
ਹੂੰ
ਮਿਟੇਗਾ ਨਹੀਂ ਸਰੀਰ, ਮਿੱਟੀ ਨਹੀਂ ਹੋਏਗਾ। ਸਾਡੇ ਗੁਰੂ ਨੇ ਦੱਸਿਆ, ਸਾਡੇ ਦਾਦੇ ਨੇ ਦੱਸਿਆ, ਪੰਚ ਤੱਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ, ਜਹ ਤੇ ਉਪਜਿਓ ਨਾਨਕਾ ਲੀਨ ਤਾਹਿ ਮਹਿਮਾਨ। ਮਿੱਟੀ ਨੇ ਮਿੱਟੀ 'ਚ ਮਿਲਣਾ, ਤੂੰ ਗਰੰਟੀ ਦਿੰਦਾ ਮੌਤ ਨਹੀਂ ਆਏਗੀ? ਆਏਗੀ। ਫਿਰ ਦਸ ਸਾਲ, ਪੰਜਾਹ ਸਾਲ, ਸੌ ਸਾਲ ਜੀ ਲਈਏ, ਆਖਰ ਮਿਟ ਜਾਣਾ। ਤੇ ਫਿਰ ਅਸੀਂ ਬੇਗੈਰਤ ਹੋ ਕੇ ਆਪਣੀਆਂ ਜ਼ਮੀਰਾਂ ਨੂੰ ਮਾਰ ਕੇ ਲਾਸ਼ਾਂ ਕਿਵੇਂ ਢੋਵਾਂਗੇ?
ਹੂੰ
ਸਦ ਸਾਲ ਜੀਕਰ ਵੀ ਮਰਨਾ ਜ਼ਰੂਰ ਹੈ, ਸਰ ਕੌਮ ਸੇ ਬਚਾ ਕਰ ਜੀਣਾ ਇਹ ਗੈਰਤ ਸੇ ਦੂਰ ਹੈ। ਇਸ ਵਾਸਤੇ ਜ਼ਮੀਰ, ਸਾਨੂੰ ਕਿਹਾ ਨਾ ਸਾਡੇ ਮਹਾਂਪੁਰਖਾਂ ਨੇ ਵੀ ਸਰੀਰ ਦਾ ਮਰਨਾ ਮੌਤ ਨਹੀਂ, ਜ਼ਮੀਰ ਦਾ ਮਰਨਾ ਮੌਤ ਹੈ, ਨਾ।
ਬਿਲਕੁਲ
ਜੇ ਜੀਵੈ ਪੱਤ ਲੱਥੀ ਜਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੇ ਕਹਿੰਦੇ ਸਭ ਹਰਾਮ ਜੇਤਾ ਕਿਛ ਖਾਏ। ਇੱਕ ਪਾਸੇ ਖਾਣ ਨੂੰ ਮਤਲਬ ਭੋਗਣ ਨੂੰ ਦੁਨੀਆ ਦੇ ਪਦਾਰਥ ਪਰੋਸੇ ਜਾ ਰਹੇ ਆ, ਇੱਕ ਪਾਸੇ ਜ਼ਮੀਰ ਮਾਰਨੀ ਹੈ, ਵਿੱਚੋਂ ਕੋ ਤੇ ਲੈ ਲਓ। ਸਭ ਹਰਾਮ ਮਤਲਬ ਭੋਗਿਆ ਹੋਇਆ ਹਰਾਮ ਹੈ, ਉਹ ਉਹ ਨਰਕ ਦੇ ਤੁਲ ਹੈ। ਉਹਦੇ ਤੋਂ ਵੱਡਾ ਮਤਲਬ ਹੋਰ ਕੋਈ ਜ਼ਮੀਰ ਤੇ ਬੋਝ ਨਹੀਂ ਹੋ ਸਕਦਾ। ਆਪਣੀ ਲਾਸ਼ ਆਪੇ ਢੋਂਦੇ ਫਿਰੋ ਮਾਰ ਕੇ ਜ਼ਮੀਰਾਂ। ਉਹ ਸਾਹਿਬਜ਼ਾਦੇ ਸਾਡੇ ਲਈ ਪੂਰਨੇ ਪਾਉਂਦੇ ਆ ਵੀ ਨਾ ਪਈ ਥੋੜਾ ਜੀਵਾਂਗੇ ਪਰ ਗੈਰਤ ਨਾਲ ਸਿਰ ਚੁੱਕ ਕੇ ਜ਼ੁਲਮ ਦੇ ਸਾਹਮਣੇ ਟੱਕਰ ਲੈ ਕੇ ਜੀਵਾਂ।
ਹੂੰ ਇਸ ਪੂਰੇ ਵਰਤਾਰੇ ਦੌਰਾਨ ਮਾਤਾ ਗੁਜਰ ਕੌਰ ਜੀ ਦੀ ਅਵਸਥਾ ਕੀ ਰਹੀ ਹੈ?
ਮਾਤਾ ਗੁਜਰ ਕੌਰ ਜੀ ਉਹ ਸਿੱਖ ਔਰਤ ਨੇ ਜਿਹੜੇ ਸਭ ਤੋਂ ਪਹਿਲੇ ਸਿੱਖ ਬੀਬੀ, ਪਹਿਲੀ ਗੱਲ ਤੇ ਜਿਹੜੇ ਜੇਲ੍ਹ 'ਚ ਗਏ ਨੇ, ਜਿਹੜੇ ਸ਼ਹੀਦ ਹੋਏ ਨੇ। ਉਸ ਤੋਂ ਬਾਅਦ ਤੇ ਚਲੋ ਕਤਾਰਾਂ ਲੱਗ ਗਈਆਂ। ਦੂਜੀ ਗੱਲ, ਜਿਨ੍ਹਾਂ ਨੇ ਜ਼ਿੰਦਗੀ ਦਾ ਲੰਬਾ ਪੈਂਡਾ, ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਕਰਤਾਰਪੁਰ ਸਾਹਿਬ, ਜਲੰਧਰ ਦੇ ਵਿੱਚ ਕਰਤਾਰਪੁਰ ਜਿਹੜਾ ਜ਼ਿਲ੍ਹੇ 'ਚ, ਉੱਥੇ ਪਿਤਾ ਭਾਈ ਲਾਲ ਚੰਦ ਜੀ, ਮਾਤਾ ਬਿਸ਼ਨ ਕੌਰ ਦੇ ਗ੍ਰਹਿ ਵਿਖੇ ਜਨਮ ਹੁੰਦਾ। ਸਿੱਖੀ 'ਚ ਰੰਗਿਆ ਪਰਿਵਾਰ ਹੈ। ਲਖਨਊ ਅੰਬਾਲੇ ਤੋਂ ਚੱਲ ਕੇ ਪਰਿਵਾਰ ਇੱਥੇ ਆ ਜਾਂਦਾ। ਗੁਰੂ ਸਾਹਿਬ ਨੇ ਨਗਰ ਵਸਾਇਆ, ਗੁਰੂ ਸਾਹਿਬ ਦੇ ਚਰਨਾਂ 'ਚ ਚੱਲੀਏ, ਰੱਤੇ ਹੋਏ ਆ।